ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ ਵਿੱਚ ਬੈਠੇ ਕਿਸਾਨਾਂ ਨੇ ਹੁਣ ਟਰਾਲੀਆਂ ਦੇ ਨਾਲ-ਨਾਲ ਗਰਮੀ ਨੂੰ ਵੇਖਦਿਆਂ ਆਪਣੇ ਪੱਕੇ ਤੰਬੂ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਇਸ ਸੰਬੰਧੀ ਪ੍ਰੈਸ ਨਾਲ ਗੱਲਬਾਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਕੌਮੀ ਪ੍ਰਧਾਨ ਸੁਖਜਿੰਦਰ ਸਿੰਘ ਖੋਸਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ 'ਚ ਬੈਠੇ ਕਿਸਾਨਾਂ ਨੂੰ ਆਪਣੇ ਹਾੜੀ ਦੇ ਸੀਜ਼ਨ ਵਿੱਚ ਕੰਮ ਕਰਨ ਲਈ ਘਰ ਨਹੀਂ ਜਾਣਾ ਪਵੇਗਾ। ਉਹਨਾਂ ਕਿਹਾ ਕਿ ਉਹਨਾਂ ਦੀ ਫਸਲ ਦੀ ਸਾਂਭ ਸੰਭਾਲ ਪਿੰਡਾਂ ਵਿੱਚ ਬੈਠੇ ਕਿਸਾਨ ਆਪਣੇ ਪੱਧਰ ਤੇ ਸੰਭਾਲਣਗੇ ਅਤੇ ਇਹ ਗਰਮੀ ਦੇ ਸੀਜ਼ਨ ਨੂੰ ਵੇਖਦਿਆਂ ਪੱਕੇ ਰਹਿਣ ਬਸੇਰੇ ਬਣਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਚਾਲੀ ਤੋਂ ਵੱਧ ਰਹਿਣ ਬਸੇਰੇ ਬਣਾ ਦਿੱਤੇ ਗਏ ਨੇ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਡਬਲ ਕਰ ਦਿਆਂਗੇ, ਸਿੰਗਲ ਕਰ ਲਓ ਜੀ, ਇੱਕ ਵੱਢ ਲਓ।
ਡਬਲ ਕਰ ਦਿਆਂਗੇ।
ਉਹ ਨਹੀਂ ਉਹ ਭਰਾਵਾ, ਇੱਕ ਵੱਢ ਲਓ ਜੀ।
ਇੱਕ ਹੀ ਹੈ।
ਦੋ ਆ ਜੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲੈ ਕੇ ਤੁਸੀਂ ਆਓ ਸਾਰੇ। ਬਹਿ ਜਾ, ਬਹਿ ਜਾ, ਇੱਥੇ ਬਹਿ ਜਾਓ। ਹਾਂ, ਇਹ ਵੀ ਗੱਲ ਸਿਆਣੀ, ਇਹ ਵੀ ਗੱਲ ਸਿਆਣੀ। ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਸਰੋਤੇ ਆ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਸਾਡਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਤੇ ਕੇ ਐਮ ਐਮ ਐਲ ਓ, ਜਿਹੜਾ ਇਹ ਸਾਡੇ ਦੋ ਫਰੰਟਾਂ ਵੱਲੋਂ ਲੜਾਈ ਲੜੀ ਜਾ- ਜਾ ਰਹੀ ਆ ਕੇਂਦਰ ਸਰਕਾਰ ਦੇ ਖਿਲਾਫ। ਉਹ ਜਿਹੜੇ ਬਾਰਡਰ ਨੇ ਸਾਡੇ ਤਕਰੀਬਨ ਡੇਢ ਮਹੀਨੇ ਦੇ ਉੱਪਰ ਹੋ ਚੱਲਿਆ ਜਿਹੜੇ ਰੋਕੇ ਹੋਏ ਨੇ, ਤੇ ਜਿਹੜੀਆਂ ਸਾਡੀਆਂ ਟਰੈਕਟਰ ਟਰਾਲੀਆਂ ਨੇ, ਇਹ ਸਾਡੇ ਟਰੈਕਟਰ ਟਰਾਲੀਆਂ ਸਾਰੇ ਵਾਧੂ ਨੇ। ਔਰ ਪਿੰਡਾਂ ਦੇ ਵਿੱਚ ਜੇ ਕਿਸੇ ਪਿੰਡ ਚੋਂ ਦੋ ਟਰਾਲੀਆਂ ਆਈਆਂ ਤੇ ਸਾਰੀ ਪੰਚਾਇਤ ਨੇ, ਸਾਰੇ ਨਗਰ ਨਿਵਾਸੀਆਂ ਨੇ ਤਹੱਈਆ ਕਰਕੇ ਜਿਹੜੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਨੇ ਉਹਨਾਂ ਨੇ ਵਿਸ਼ਵਾਸ ਦਿਵਾਇਆ। ਅਸੀਂ ਕੱਲ੍ਹ ਮੀਟਿੰਗ ਕੀਤੀ ਸੀ ਖਨੌਰੀ ਬਾਰਡਰ ਤੇ ਆਪਦੀ ਜਥੇਬੰਦੀ ਦੀ, ਤੇ ਉਹਦੇ ਵਿੱਚ ਅਸੀਂ ਸਾਰਿਆਂ ਨੇ ਇਹ ਸੁਝਾਅ ਰੱਖੇ ਸੀ ਵੀ ਸੁਝਾਅ ਦਿਓ। ਉਹਨਾਂ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਜਿਹੜੇ ਟਰੈਕਟਰ ਟਰਾਲੀਆਂ ਸ- ਇੱਕ ਨਗਰ ਦੇ ਖੜ੍ਹੇ ਨੇ, ਉਹਨਾਂ ਦੀ ਜਿਹੜੀ ਫਸਲ ਅਸੀਂ ਸਾਂਭਾਂਗੇ ਤੇ ਅਸੀਂ ਉਹਨਾਂ ਦੇ ਦਾਣੇ ਕਢਾਵਾਂਗੇ। ਇਹ ਜਿਹੜੇ ਟਰੈਕਟਰ ਟਰਾਲੀਆਂ ਜਿਉਂ ਕੇ ਤਿਉਂ ਖੜ੍ਹੇ ਰਹਿਣਗੇ। ਜਿੱਥੇ ਟਰੈਕਟਰ ਟਰਾਲੀਆਂ ਖੜ੍ਹੀਆਂ ਰਹਿਣਗੀਆਂ, ਉਹਨਾਂ ਦੇ ਨਾਲ ਅਸੀਂ ਠੰਡੇ ਤੰਬੂ ਵੀ ਬਣਾ ਰਹੇ ਹਾਂ, ਕਿਉਂਕਿ ਕਿਸਾਨਾਂ ਨੂੰ ਇੰਨੀ ਤਪਸ਼ ਦੇ ਵਿੱਚ, ਗਰਮੀ ਦੇ ਵਿੱਚ ਉਹ ਟਰਾਲੀਆਂ 'ਚ ਬਹਿਣਾ ਬੜਾ ਔਖਾ, ਕਿਉਂਕਿ ਟਰਾਲੀਆਂ ਜਿਹੜਾ ਲੋਹਾ ਗਰਮ ਹੋ ਜਾਂਦਾ, ਉਹ 'ਚ ਰਾਤ ਨੂੰ ਵੀ ਪੈਣਾ ਔਖਾ। ਉਹਨੂੰ ਵੇਖਦਿਆਂ ਹੋਇਆਂ ਜਾਲੀ ਲਾ ਕੇ ਅਸੀਂ ਇਹ ਵਧੀਆ ਢਾਰੇ ਬਣਾ ਰਹੇ ਹਾਂ, ਤੁਹਾਡੇ ਸਾਹਮਣੇ ਆਈ ਇਹ ਸਾਰੇ ਅਸੀਂ ਢਾਰੇ ਜਾਣੀ ਕਿ ਮਤਲਬ ਵਾਢੀ ਹੋਣ ਤੋਂ ਪਹਿਲਾਂ ਪਹਿਲਾਂ ਤਕਰੀਬਨ ਦਸ ਕੁ ਤਰੀਕ ਤੱਕ ਅਸੀਂ ਇਹ ਸਾਰੇ ਢਾਰੇ ਖੜ੍ਹੇ ਕਰ ਦੇਣੇ ਨੇ।
ਦੂਜੇ ਪਾਸੇ ਸਰ, ਜਿਵੇਂ ਹੁਣ ਆਪਣਾ ਚੋਣ ਜਾਬਤਾ ਲੱਗ ਚੁੱਕਿਆ, ਤਕਰੀਬਨ ਤਿੰਨ ਮਹੀਨੇ ਤੋਂ ਪਹਿਲਾਂ ਨਵੀਂ ਸਰਕਾਰ ਨਹੀਂ ਬਣਦੀ ਕੇਂਦਰ ਦੀ, ਉਹਨੂੰ ਆਪਾਂ ਕਿਵੇਂ ਦੇਖਦੇ ਹਾਂ ਅੰਦੋਲਨ ਨੂੰ ਲੈ ਕੇ?
ਦੇਖੋ ਜੀ, ਅਸੀਂ ਇਹ ਆਪਦੇ ਮਨ ਦੇ ਵਿੱਚ ਸੰਘਰਸ਼ ਬਹੁਤ ਵੱਡਾ ਲੈ ਕੇ ਚੱਲੇ ਹਾਂ। ਚਾਹੇ ਚੋਣ ਜਾਬਤਾ ਲੱਗ ਜੇ, ਚਾਹੇ ਕੁਛ ਹੋ ਜੇ, ਚਾਹੇ ਨਵੀਂ ਸਰਕਾਰ ਵੀ ਆ ਜੇ, ਅਸੀਂ ਜਿਹੜਾ ਸੰਘਰਸ਼ ਦਾ ਮੈਦਾਨ ਖਾਲੀ ਨਹੀਂ ਛੱਡਣਾ ਜਿੰਨੀ ਦੇਰ ਤੱਕ ਜਿਹੜੀਆਂ ਲਾਗੂ ਕੀਤੀਆਂ ਹੋਈਆਂ ਮੰਗਾਂ ਸਰਕਾਰ ਮੰਨ ਨਹੀਂ ਲੈਂਦੀ, ਤੇ ਨਾ ਹੀ ਸਾਨੂੰ ਕੋਈ ਚਾਹਣਾ ਵੀ ਕਾਂਗਰਸ ਸਰਕਾਰ ਬਣ ਜੇ ਜਾਂ ਫਲਾਨੀ ਬਣ ਜੇ ਜਾਂ ਢਿਉਂਕੀ ਬਣ ਜੇ, ਸਾਡੇ ਨਾਲ ਕੋਈ ਤਾਲੁਕਾਤ ਨਹੀਂ। ਸਾਡਾ ਕੇਵਲ ਤੇ ਕੇਵਲ ਇੱਕੋ ਨਿਸ਼ਾਨਾ, ਕਿਸਾਨੀ ਤੇ ਪਹਿਰਾ ਦੇਣਾ ਔਰ ਕਿਸਾਨੀ ਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣਾ। ਪਰ ਜੇ ਮੈਂ ਸਰਕਾਰਾਂ ਦੀ ਗੱਲ ਕਰਾਂ, ਇਹ ਸਰਕਾਰ ਜਿਹੜੀ ਮਤਲਬ ਆ, ਇਹਨੇ ਜਿਹੜਾ ਕਿਸਾਨਾਂ ਨੂੰ ਫਤਵਾ ਦਿੱਤਾ, ਅਸੀਂ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਵਾਅਦਾ ਕੀਤਾ ਸੀ ਰਾਜਨਾਥ ਸਿੰਘ ਨੇ, ਦਿੱਲੀ ਸਾਡੀ ਸਟੇਜ ਸੀ ਵੀਹ ਮਾਰਚ ਦੋ ਹਜ਼ਾਰ ਤੇਰਾਂ ਨੂੰ, ਤੇ ਰਾਜਨਾਥ ਸਾਹਿਬ ਨੇ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਲਿਆਓ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ, ਇੱਥੇ ਹੀ ਬਸ ਨਹੀਂ, ਕਿਸਾਨਾਂ ਦੇ ਮਜ਼ਦੂਰਾਂ ਦੇ ਕਰਜ਼ਿਆਂ ਤੇ ਲਖੀਰ ਫੇਰੀ ਦਿੱਤੀ ਜਾਊਗੀ। ਇਸ ਨੂੰ ਰੱਖਦਿਆਂ ਅਸੀਂ ਜਿਹੜਾ ਉਹ ਧਰਨਾ ਸੀਗਾ ਉਹ ਸਸਪੈਂਡ ਕਰਤਾ ਸੀ ਵੀਹ ਮਾਰਚ ਨੂੰ, ਤੇ ਅਸੀਂ ਉਹਨੂੰ ਫਤਵਾ ਦੇ ਕੇ ਸਰਕਾਰ ਨੂੰ ਕੁਰਸੀ ਤੇ ਬਿਠਾਤਾ। ਤੇ ਇਹ ਸਰਕਾਰ ਇੰਨੀ ਨਲਾਇਕ ਨਿਕਲੀ, ਕਿਸਾਨਾਂ ਦੇ ਖੂਨ ਦੀ ਪਿਆਸੀ ਨਿਕਲੀ, ਜਿਨ੍ਹਾਂ ਨੇ ਤਿੰਨ ਕਾਲੇ ਕਾਨੂੰਨ ਬਣਾ ਕੇ ਜਿੱਥੇ ਸਾਨੂੰ ਸਵਾ ਸਾਲ ਪ੍ਰਦਰਸ਼ਨ ਕਰਨਾ ਪਿਆ ਬਾਰਡਰਾਂ ਤੇ, ਤੇ ਉੱਥੇ ਜਦੋਂ ਸਾਢੇ ਸੱਤ ਸੌ ਕਿਸਾਨ ਬੀਬੀਆਂ ਸ਼ਹੀਦ ਹੋਈਆਂ, ਤੇ ਜਦੋਂ ਲਖੀਮਪੁਰ ਖੀਰੀ ਵਿਖੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਕਿਸਾਨ, ਜਿਨ੍ਹਾਂ ਤੇ ਅਜੇ ਮਿਸ਼ਰਾ ਟੈਣੀ ਤੇ ਉਹਦੇ ਮੁੰਡੇ ਨੇ ਗੁੰਡਾਗਰਦੀ ਕਰਕੇ ਸੈਂਕੜੇ ਲੋਕਾਂ ਨੂੰ ਦਰੜਿਆ, ਜਿਹਦੇ ਵਿੱਚ ਚਾਰ ਕਿਸਾਨ ਸ਼ਹੀਦ ਹੋ ਗਏ ਤੇ ਇੱਕ ਜਿਹੜਾ ਪ੍ਰੈਸ ਵਾਲਾ ਵੀਰ ਵੀ ਸ਼ਹੀਦ ਹੋ ਗਿਆ। ਉਸ ਨੂੰ ਵੇਖਦਿਆਂ ਸਰਕਾਰ ਨੂੰ ਫਿਰ ਝੁਕਣਾ ਪੈ ਗਿਆ। ਫਿਰ ਸਰਕਾਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਾਣ ਵਾਲੇ ਦਿਨ ਉਹ ਕਾਨੂੰਨ ਰੱਦ ਕਰਨੇ ਪੈ ਗਏ। ਜਿਹੜੇ ਦੋ ਕਾਨੂੰਨ ਸੀਗੇ, ਵੀਹ ਵੀਹ ਸੋਧ ਬਿੱਲ ਬਿਜਲੀ ਦਾ, ਉਹ ਆਂਹਦੇ ਸੀ ਅਸੀਂ ਇਹ ਨਹੀਂ ਲਾਗੂ ਕਰਾਂਗੇ, ਪਰ ਉਹਨਾਂ ਨੇ ਇਹ ਵੀ ਲਾਗੂ ਕਰਤਾ। ਸਾਡੇ ਚਿੱਪ ਵਾਲੇ ਮੀਟਰ ਲੱਗ ਰਹੇ ਨੇ ਤੇ ਅਸੀਂ ਉਹਨਾਂ ਦਾ ਵੀ ਵਿਰੋਧ ਕਰਦੇ ਹਾਂ, ਚਿੱਪ ਵਾਲੇ ਮੀਟਰ ਅਸੀਂ ਲੱਗਣ ਨਹੀਂ ਦੇਣੇ। ਜਿੱਥੇ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਐਮਐਸਪੀ ਦਾ ਗਰੰਟੀ ਕਾਨੂੰਨ ਦੇਵਾਂਗੇ, ਉਹ ਵੀ ਨਹੀਂ ਇਹਨਾਂ ਨੇ ਲਾਗੂ ਕੀਤਾ। ਜੇ ਮੈਂ ਗੱਲ ਕਰਾਂ, ਇਹਨਾਂ ਨੇ ਕਿਹਾ ਸੀ ਸੀ ਟੂ ਪਲੱਸ ਪੰਜਾਹ ਪਰਸੈਂਟ ਨਾਲ ਕਿਸਾਨਾਂ ਦੀ ਆਮਦ ਆਮਦਨ ਦੁੱਗਣੀ ਕਰਾਂਗੇ, ਉਹ ਵੀ ਨਹੀਂ ਲਾਗੂ ਕੀਤਾ। ਇਹਨਾਂ ਸਾਰੇ ਪੱਖਾਂ ਨੂੰ ਦੇਖਦੇ ਹੋਏ ਤੇ ਇਹ ਜਿਹੜੀ ਸਰਕਾਰ ਸੀ ਬਿਲਕੁਲ ਨਿਕੰਮੀ ਨਿਕਲੀ ਕਿਸਾਨਾਂ ਪ੍ਰਤੀ।
ਹੁਣ ਸਰ ਵੋਟਾਂ ਨੂੰ ਲੈ ਕੇ ਹੁਣ ਜਿਵੇਂ ਪੰਜਾਬ ਦੇ ਸਾਰੀਆਂ ਪਾਰਟੀਆਂ ਦੇ ਲੀਡਰ ਘਰ ਘਰ ਜਾਣਗੇ ਵੋਟਾਂ ਦੀ, ਉਹਨਾਂ ਨੂੰ ਕਿਸਾਨ ਜਥੇਬੰਦੀਆਂ ਕਿਵੇਂ ਦੇਖਣਗੀਆਂ?
ਕਿਸਾਨ ਦੇਖੋ ਜੀ, ਕੱਲ੍ਹ ਮੁਕਤਸਰ ਜ਼ਿਲ੍ਹੇ ਦੇ ਵਿੱਚ ਭਾਜਪਾ ਦੀ ਇੱਕ ਮਤਲਬ ਉੱਥੇ ਪੈਲਸ ਦੇ ਵਿੱਚ ਉਹਨਾਂ ਦੀ ਮੀਟਿੰਗ ਸੀ। ਤੁਸੀਂ ਦੇਖ ਹੀ ਲਿਆ ਹੋਣਾ ਮੀਡੀਆ ਦੇ ਵਿੱਚ ਵੀ ਉਹ ਸਾਡੀਆਂ ਪਾਰਟੀਆਂ ਨੇ ਜਾ ਕੇ ਔਰ ਲੋਕਾਂ ਦਾ ਆਮ ਹਵਾਮ ਰਲ ਗਿਆ, ਨਾਲ ਬੀਬੀਆਂ ਵੀ ਗਈਆਂ ਬਹੁਤ, ਵੀ ਇਹ ਸਰਕਾਰ ਨੇ ਸਿੱਧੀਆਂ ਗੋਲੀਆਂ ਮਰਾ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ, ਜਿਵੇਂ ਕਿ ਸ਼ੁਭਕਰਨ ਸਿੰਘ, ਜਿਵੇਂ ਕਿ ਤੁਸੀਂ ਇੱਕੀ ਫਰਵਰੀ ਨੂੰ ਕੋਲੇ ਸੀ, ਵਿੱਚ ਸੀ ਸਾਡੇ ਨਾਲ, ਤੁਹਾਡੇ ਵੀ ਗੋਲੀ ਵੱਜ ਸਕਦੀ ਸੀ।
ਸ਼ਾਂਤਮਈ ਪ੍ਰੋਟੈਸਟ ਕਰ ਰਹੇ ਕਿਸਾਨ ਆਪਦੀਆਂ ਹੱਕੀ ਮੰਗਾਂ ਮੰਨ ਰਹੇ ਸੀ, ਨਾ ਕਿ ਉਹ ਕੋਈ ਜ਼ਿਆਦਾ ਕੋਈ ਗਲਤ ਕੰਮ ਕਰ ਰਹੇ ਸੀ, ਨਾ ਕੋਈ ਤੋੜ ਹੀ ਰਹੇ ਸੀ। ਉਹਨਾਂ ਨੇ ਅੱਥਰੂ ਗੈਸ, ਮੋਟਰ ਬੰਬ ਤੇ ਸਿੱਧੀਆਂ ਗੋਲੀਆਂ ਜਿਹੜੀਆਂ ਮਾਰ ਕੇ ਜਿੱਥੇ ਕਿਸਾਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ, ਕਿਸਾਨ ਫੱਟੜ ਵੀ ਹੋਏ ਆ। ਤੇ ਇੱਕ ਜਿਹੜਾ ਪ੍ਰਿਤਪਾਲ ਸਿੰਘ ਸੰਗਰੂਰ ਜ਼ਿਲ੍ਹਾ ਪਿੰਡ ਨਵਾਂ ਗਾਉਂ ਦਾ ਨੌਜਵਾਨ ਸੀ, ਬੱਤੀ ਸਾਲ ਦਾ, ਵਿਆਹਿਆ ਹੋਇਆ, ਉਹਦੇ ਦੋ ਬੱਚੇ ਵੀ ਨੇ ਨਿੱਕੇ ਨਿੱਕੇ, ਉਹਦਾ ਪਰਿਵਾਰ ਵੀ, ਉਹਦੇ ਮਾਂ-ਬਾਪ ਵੀ ਹੈਗੇ ਨੇ। ਅਸੀਂ ਉਹਦੇ ਘਰੇ ਵੀ ਜਾ ਕੇ ਪਤਾ ਲੈ ਕੇ, ਤੇ ਉਹ ਜਿਹੜਾ ਤਿੰਨ ਦਿਨ ਇਹਨਾਂ ਨੇ ਚੁੱਕ ਕੇ ਉੱਥੇ ਉਹਦੇ ਮੂੰਹ 'ਚ ਪਾਣੀ ਵੀ ਨਹੀਂ ਪਾਇਆ, ਪਰ ਉਸ ਨੂੰ ਰੱਖ ਗਿਆ ਰੱਬ, ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਨਹੀਂ ਛੱਡੀ ਗੀ। ਤੇ ਉਸ ਬੰਦੇ ਨੂੰ ਅਸੀਂ ਫਿਰ ਮਤਲਬ ਹਾਈ ਕੋਰਟ ਚੋਂ ਸਹਾਰਾ ਲੈ ਕੇ ਪੀਜੀਆਈ ਚੰਡੀਗੜ੍ਹ ਤੋਂ ਇਲਾਜ ਕਰਾ ਕੇ ਹੁਣ ਉਹ ਘਰੇ ਵਾਪਸ ਪਰਤਿਆ, ਪਰ ਉਹਦਾ ਹਲੇ ਸਾਲ ਡੇਢ ਸਾਲ ਇਲਾਜ ਚੱਲੂਗਾ, ਕਿਉਂਕਿ ਉਹਨੂੰ ਇੰਨਾ ਬੁਰੀ ਤਰ੍ਹਾਂ ਕੁੱਟਿਆ ਵੀ ਜਿਵੇਂ ਕਿ ਇੱਕ ਆਪਾਂ ਪਸ਼ੂਆਂ ਨੂੰ ਕੁੱਟਦੇ ਹੁੰਦੇ ਹਾਂ। ਮੈਂ ਸਮਝਦਾ ਇਹ ਸਰਕਾਰ ਜਿੱਥੇ ਕਿਸਾਨਾਂ ਦੀ ਵਿਰੋਧੀ ਆ, ਉੱਥੇ ਮਨੁੱਖਤਾ ਦੀ ਵੀ ਵਿਰੋਧੀ ਸਰਕਾਰ ਆ ਇਹ। ਇਹਨਾਂ ਨੂੰ ਕਿਸੇ ਨਾਲ ਤਰਸ ਨਹੀਂ, ਚਾਹੇ ਕੋਈ ਹੋਵੇ। ਅੰਨ੍ਹੀਆਂ ਗੋਲੀਆਂ ਚਲਾਉਣ ਦੇ ਨਾਲ ਕੋਈ ਵੀ ਉੱਥੇ ਮਰ ਸਕਦਾ ਸੀ। ਜਿੱਥੇ ਸਾਡੇ ਜਿੰਨੇ ਡਾਕਟਰੀ ਸਹਾਇਤਾ ਦੇ ਕੈਂਪ ਲਾਏ ਹੋਏ ਸੀ, ਉਹ ਕੈਂਪ ਵੀ ਇਹਨਾਂ ਨੇ ਤਬਾਹ ਕਰਤੇ, ਤੇ ਉੱਥੇ ਜਿਹੜੇ ਸਾਡੇ ਟਰੈਕਟਰ ਸੀਗੇ, ਵੀਹ ਪੱਚੀ ਗੱਡੀਆਂ ਤੇ ਡਾਕਟਰਾਂ ਦੇ ਕੈਂਪ, ਉਹ ਵੀ ਇਹਨਾਂ ਨੇ ਬੁਰੀ ਤਰ੍ਹਾਂ ਨਸ਼ਟ ਕਰ ਗਏ।
ਸਰ, ਜਿਵੇਂ ਦਿੱਲੀ ਦੀ ਕੋਈ ਵੀ ਕੇਂਦਰ ਸਰਕਾਰ ਹੈ, ਉਹ ਅੱਜ ਤੱਕ ਕਦੇ ਵੀ ਪੰਜਾਬ ਦਾ ਭਲਾ ਨਹੀਂ ਕਰਦੀ, ਫਿਰ ਜਿਹੜੇ ਕਿਸਾਨ ਨੇ ਉਹ ਕਿਹੜੀ ਪਾਰਟੀ ਦੀ ਸਮਰਥਕ ਚੱਲਣਗੇ?
ਦੇਖੋ ਜੀ, ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਦਿੱਤਾ ਕਹਿਤਾ ਵੀ ਨਾਨ ਪੋਲੀਟੀਕਲ ਮੋਰਚਾ, ਅਸੀਂ ਗੈਰ ਸਿਆਸਤੀ ਹਾਂ, ਅਸੀਂ ਸਿਆਸਤ ਵਿੱਚ ਕੋਈ ਹਿੱਸਾ ਨਹੀਂ ਲੈਣਾ। ਸਾਡਾ ਕੇਵਲ ਤੇ ਕੇਵਲ ਇੱਕੋ ਮੰਤਵ ਆ, ਕਿਸਾਨੀ ਦੀ ਲੜਾਈ ਅਸੀਂ ਆਪਦੇ ਮੋਢਿਆਂ ਤੇ ਲੜਨੀ ਹੈ ਔਰ ਆਪਦੇ ਹੱਕ ਲੈਣੇ ਨੇ, ਔਰ ਸਾਡਾ ਕਿਸੇ ਪਾਰਟੀ ਨਾਲ ਤਾਲਮੇਲ ਨਹੀਂ, ਚਾਹੇ ਕਾਂਗਰਸ ਵੀ ਆ ਜੇ, ਅਸੀਂ ਤਾਂ ਆਈਂ ਲੜਾਈ ਲੜਨੀ ਆ ਤੇ ਆਪਦੀਆਂ ਮੰਗਾਂ ਮਨਵਾਉਣੀਆਂ।
ਜਿਵੇਂ
ਸਾਨੂੰ ਕੋਈ ਨਹੀਂ ਵੀ ਭਾਜਪਾ ਕੇ ਕਾਂਗਰਸ ਆ।
ਸਰ ਜਿਵੇਂ
ਉਹ ਵੀ ਇਹਨਾਂ ਨੇ ਬੁਰੀ ਤਰ੍ਹਾਂ ਨਸ਼ਟ ਕਰ ਗਏ।
ਸਰ, ਜਿਵੇਂ ਦਿੱਲੀ ਦੀ ਕੋਈ ਵੀ ਕੇਂਦਰ ਸਰਕਾਰ ਹੈ, ਉਹ ਅੱਜ ਤੱਕ ਕਦੇ ਵੀ ਪੰਜਾਬ ਦਾ ਭਲਾ ਨਹੀਂ ਕਰਦੀ, ਫਿਰ ਜਿਹੜੇ ਕਿਸਾਨ ਨੇ ਉਹ ਕਿਹੜੀ ਪਾਰਟੀ ਦੀ ਸਮਰਥਕ ਚੱਲਣਗੇ?
ਦੇਖੋ ਜੀ, ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਦਿੱਤਾ ਕਹਿਤਾ ਵੀ ਨਾਨ ਪੋਲੀਟੀਕਲ ਮੋਰਚਾ, ਅਸੀਂ ਗੈਰ ਸਿਆਸਤੀ ਹਾਂ, ਅਸੀਂ ਸਿਆਸਤ ਵਿੱਚ ਕੋਈ ਹਿੱਸਾ ਨਹੀਂ ਲੈਣਾ। ਸਾਡਾ ਕੇਵਲ ਤੇ ਕੇਵਲ ਇੱਕੋ ਮੰਤਵ ਆ, ਕਿਸਾਨੀ ਦੀ ਲੜਾਈ ਅਸੀਂ ਆਪਦੇ ਮੋਢਿਆਂ ਤੇ ਲੜਨੀ ਹੈ ਔਰ ਆਪਦੇ ਹੱਕ ਲੈਣੇ ਨੇ, ਔਰ ਸਾਡਾ ਕਿਸੇ ਪਾਰਟੀ ਨਾਲ ਤਾਲਮੇਲ ਨਹੀਂ, ਚਾਹੇ ਕਾਂਗਰਸ ਵੀ ਆ ਜੇ, ਅਸੀਂ ਤਾਂ ਆਈਂ ਲੜਾਈ ਲੜਨੀ ਆ ਤੇ ਆਪਦੀਆਂ ਮੰਗਾਂ ਮਨਵਾਉਣੀਆਂ।
ਜਿਵੇਂ
ਸਾਨੂੰ ਕੋਈ ਨਹੀਂ ਵੀ ਭਾਜਪਾ ਕੇ ਕਾਂਗਰਸ ਆ।
ਸਰ, ਜਿਵੇਂ ਦੂਰ ਦੂਰ ਤੋਂ ਸਾਰੀਆਂ ਜਥੇਬੰਦੀਆਂ ਆਈਆਂ ਨੇ, ਜਿਹੜਾ ਖਨੌਰੀ ਇਲਾਕੇ ਦੇ ਸੰਗਤਾਂ ਨੇ ਲੋਕਲ, ਉਹਨਾਂ ਦਾ ਜਿਹੜਾ ਰੁਝਾਨ ਆ ਕਿਸਾਨਾਂ ਦਾ ਅੰਦੋਲਨ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਇੰਨਾ ਵਧੀਆ ਰੁਝਾਨ ਆ ਲੋਕਾਂ ਦਾ, ਅਸੀਂ ਸੁੱਤੇ ਪਏ ਹੁੰਦੇ ਆ, ਚਾਹ ਆ ਜਾਂਦੀ ਆ ਅਸੀਂ ਸਾਢੇ ਅੱਠ ਨਹੀਂ ਵੱਜਦੇ ਉਦੋਂ ਨੂੰ ਸਾਨੂੰ ਫੁਲਕਾ ਆ ਜਾਂਦਾ। ਸਾਨੂੰ ਅੱਜ ਤਾਈਂ ਚੁੱਲ੍ਹੇ ਤਪਾਉਣ ਦੀ ਲੋੜ ਨਹੀਂ ਪਈ। ਆ ਟਰਾਲੀਆਂ ਨੂੰ ਵੇਖ ਲਓ, ਉਵੇਂ ਡਾਲੇ ਲੱਗੇ ਨੇ, ਰਾਸ਼ਨ ਉਵੇਂ ਅਸੀਂ ਗੁਰਦੁਆਰਾ ਸਾਹਿਬ ਲਈ ਉਹ ਡਿਵਾਈਡ ਕਰਕੇ ਲੰਗਰਾਂ ਨੂੰ ਸਾਰਾ ਵੰਡ ਦਿੱਤਾ। ਔਰ ਸਾਡੇ ਕੋਲੇ ਹਾਲੇ ਲੰਗਰ ਆ ਜਿਹੜਾ ਹਾਲੇ ਵੀ ਛੇ ਛੇ ਮਹੀਨੇ ਦਾ ਵਿੱਚ ਪਿਆ, ਗੈਸ ਸਿਲੰਡਰ ਪਏ ਨੇ। ਔਰ ਇਸ ਕਰਕੇ ਅਸੀਂ ਇਸ ਇਲਾਕੇ ਦਾ ਧੰਨਵਾਦ ਕਰਦੇ ਹਾਂ ਸਾਰੇ ਦਾ ਵੀ ਜਿੰਨੀ ਇਹਨਾਂ ਨੇ ਕਿਸਾਨਾਂ ਦੀ ਸੇਵਾ ਕੀਤੀ ਆ, ਮੈਂ ਸਮਝਦਾ ਵੀ ਬਹੁਤ ਵੱਡੀ ਇਸ ਇਲਾਕੇ ਦੀ ਦੇਣ ਆ ਨੇੜੇ ਵਾਲਿਆਂ ਦੀ। ਔਰ ਸਾਨੂੰ ਕਿਸੇ ਵੀ ਚੀਜ਼ ਦੀ ਥੋੜ ਨਹੀਂ ਆਉਣ ਦਿੰਦੇ, ਚਾਹੇ ਮੱਛਰਦਾਨੀਆਂ ਹੋਣ, ਚਾਹੇ ਔਡਮੋਸਾਂ ਹੋਣ। ਪਰ ਇੱਕ ਅਸੀਂ ਜ਼ਰੂਰ ਸਰਕਾਰ ਪੰਜਾਬ ਸਰਕਾਰ ਨੂੰ ਨਿੰਦਦੇ ਹਾਂ, ਅੱਜ ਪੰਜ ਦਿਨ ਹੋ ਗਏ ਇੱਥੇ ਬਿਜਲੀ ਦਾ ਮੰਦੇ ਹਾਲ ਨੂੰ। ਸਾਰੇ ਕਿਸਾਨ ਰਾਤ ਨੂੰ ਜਿਹੜੇ ਵਿਚਾਰੇ ਡੀਜ਼ਲ ਮਲ ਮਲ ਕੇ ਸੌਂਦੇ ਨੇ ਵੀ ਜਦੋਂ ਡੀਜ਼ਲ ਮਲ ਲੈਂਦੇ ਸਰੀਰ ਤੇ ਤੇ ਉਹਦੇ ਨਾਲ ਮੱਛਰ ਨਹੀਂ ਨੇੜੇ ਆਉਂਦਾ, ਤੇ ਸਾਰੀਆਂ ਰਾਤਾਂ ਸਾਨੂੰ ਬਹਿ ਕੇ ਕੱਟਣੀਆਂ ਪੈਂਦੀਆਂ। ਮੈਂ ਨਾ ਏਦੂ ਘਟੀਆ ਜਿਹੜੀ ਪੰਜਾਬ ਨਾਲ ਦੀ ਸਰਕਾਰ ਵੀ ਘਟੀਆ ਨਹੀਂ ਹੋ ਸਕਦੀ, ਜਿਨ੍ਹਾਂ ਦਾ ਕਿਸਾਨਾਂ ਪ੍ਰਤੀ ਕੋਈ ਅਸੀਂ ਜਾਮ ਕਰਕੇ ਦੱਸਿਆ ਵੀ ਇੱਥੇ ਐਕਸ਼ਨ ਵੀ ਆਏ, ਤਹਿਸੀਲਦਾਰ ਵੀ ਆਏ, ਪ੍ਰਸ਼ਾਸਨ ਕੋਲੇ ਵੀ ਗੱਲ ਗਈ ਆ, ਅੱਜ ਵੀ ਗਈ ਉਹਨਾਂ ਦੇ ਵੱਡੇ ਅਹੁਦੇਦਾਰਾਂ ਕੋਲੇ ਗੱਲ ਇਹ ਵੀ ਸਾਡੇ ਇਹ ਟਰਾਂਸਫਾਰਮ ਵੱਡੇ ਲਾਓ, ਵੱਡੇ ਟਰਾਂਸਫਾਰਮ ਲਾ ਕੇ ਸਾਨੂੰ ਜਿਹੜਾ ਬਿਜਲੀ ਦਾ ਪ੍ਰਬੰਧ ਪੂਰਾ ਹੋ ਜੇ ਤੇ ਸਾਡਾ ਜਿਹੜਾ ਮਤਲਬ ਸੰਘਰਸ਼ ਆ ਉਹ ਹੋਰ ਤੇਜ਼ ਹੋਊਗਾ। ਪਰ ਜਿਹੜੇ ਕਿਸਾਨ ਨੇ ਉਹ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂ, ਕਿਉਂਕਿ ਅਸੀਂ ਖੇਤਾਂ ਦੇ ਵਿੱਚ ਪਲੇ ਹੋਏ ਹਾਂ, ਉੱਥੇ ਵੀ ਅਸੀਂ ਮੱਛਰਾਂ 'ਚ ਰਹਿ ਕੇ ਪਲੇ ਹੋਏ ਹਾਂ, ਸਾਡੇ ਬਾਪ ਵੀ ਮੱਛਰਾਂ 'ਚ ਹੀ ਰਹੇ ਆ, ਸੱਪਾਂ ਦੇ ਵਿੱਚ ਰਹੇ ਨੇ। ਇਸ ਕਰਕੇ ਜਿਹੜੀ ਲੜਾਈ ਦਾ ਸਾਨੂੰ ਇਹ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਣਾ, ਪਰ ਸਰਕਾਰਾਂ ਇਸ ਸੰਘਰਸ਼ ਨੂੰ ਨਾਕਾਮ ਬਣਾਉਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ।
ਸਰ, ਦੂਜੇ ਪਾਸੇ ਜਿਹੜਾ ਹਰਿਆਣਾ ਦੇ ਨੇ ਨਵਦੀਪ ਵਾਟਰ ਕੈਨਲ ਵਾਲੇ, ਉਹਨਾਂ ਦੀ ਗ੍ਰਿਫਤਾਰੀ ਹੋਈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀ ਨਵਦੀਪ ਦੀ ਗ੍ਰਿਫਤਾਰੀ ਹੋਈ ਆ, ਬੜੀ ਨਿੰਦਣਯੋਗ ਘਟਨਾ ਹਰਿਆਣਾ ਸਰਕਾਰ ਦੀ। ਉਹ ਸਾਡੇ ਪੰਜਾਬ ਦੇ ਆਗੂਆਂ ਨੂੰ ਚੱਕ ਨਹੀਂ ਸਕਦੀ, ਤੇ ਮੈਂ ਨਾ ਸਾਡੀ ਨਲਾਇਕੀ ਪੰਜਾਬ ਸਰਕਾਰ ਦੀ ਆ, ਜਿਹਦੀ ਜ਼ਿੰਮੇਵਾਰੀ ਬਣਦੀ ਆ ਵੀ ਇਹ ਬੰਦੇ ਲਗਾਏ ਕਿਉਂ, ਅਸੀਂ ਆਪਦਾ ਬੰਦਾ ਕਿਉਂ ਲਿਜਾਣ ਦਿੱਤਾ, ਹਰਿਆਣੇ ਵਾਲਿਆਂ ਨੂੰ ਚੱਕ ਕੇ ਲਿਜਾਣ ਦਿੱਤਾ। ਇਸ ਕਰਕੇ ਅਸੀਂ ਪੁਰਜੋਰ ਨਿੰਦਾ ਕਰਦੇ ਹਾਂ ਔਰ ਅਸੀਂ ਸੱਤ ਤਰੀਕ ਨੂੰ ਭਾਜਪਾ ਦੇ ਟੋਟਲ ਸਾਰੇ ਜ਼ਿਲ੍ਹਿਆਂ ਦੇ ਵਿੱਚ ਉਹਦਾ ਵਿਰੋਧ ਕਰਾਂਗੇ ਔਰ ਸਾਰੇ ਅਸੀਂ ਜ਼ਿਲ੍ਹਿਆਂ ਦੇ ਵਿੱਚ ਉਹਦੇ ਨੇ ਪੁਤਲੇ ਬਣਾ ਕੇ ਉਹ ਕਿਸੇ ਜਗ੍ਹਾ ਦੇ ਉੱਤੇ ਫੂਕੇ ਜਾਣਗੇ ਤੇ ਸਰਕਾਰ ਨੂੰ ਦੱਸਿਆ ਜਾਊਗਾ ਵੀ ਤੁਹਾਡੀ ਜਿਹੜੀ ਭਾਜਪਾ ਸਰਕਾਰ ਆ ਉਹਦਾ ਆਹ ਚਿਹਰਾ ਨੰਗਾ ਕਰਕੇ ਵਿਖਾਤਾ ਸੀ।